ਲੋ ਬਾਈ, ਢਿੱਲੋਂ ਮਾਸੜ ਦੇ ਘਰ ਆਏ ਹੋਏ ਆ। ਇਹ ਪਈ ਜੀ ਇਹਦੇ ਥੱਲੇ, ਕਿਉਂਕਿ ਫਸਲ ਜ਼ਮੀਨ ਜ਼ਿਆਦਾ ਹੈ ਤੇ ਐਂ ਕਰਕੇ ਹਰ ਇੱਕ ਸੰਦਾ ਬਾਈ ਤੁਹਾਨੂੰ ਇੱਥੇ ਦੇਖਣ ਨੂੰ ਮਿਲੂਗਾ। ਇੱਕ ਮਸ਼ੀਨ ਆਪਣੀ ਆ ਜਿਹੜੀ ਆਪਾਂ ਨੇ ਹੁਣ ਨਵੀਂ ਨਵੀਂ ਲਈ ਤੀ, ਠੀਕ ਹੈ ਜੀ। ਇਹ ਤੋਂ ਬਾਅਦ ਉਹ ਤੇਲ ਕੱਢਣੇ ਵਾਲਾ ਪਿਆ ਜੀ, ਤੇਲ ਪਾਣੇ ਵਾਲਾ। ਇਹ ਦੂਜੀਆਂ ਖੜੀਆਂ ਜੀ, ਇੱਕ ਇਹ ਖੜੀ, ਇੱਕ ਉਹ ਖੜੀ ਆ, ਬਾਕੀ ਇਹ ਟਰਾਲੀਆਂ ਖੜੀਆਂ ਤੂੜੀ ਵਾਲੀਆਂ। ਇਹ ਖੜਾ ਹੀ ਆ ਉਹ ਵਾਲਾ ਲੇਜ਼ਰ ਖੜਾ। ਇੱਕ ਟਰਾਲੀ ਆ ਖੜੀ ਆ, ਇਹਦੇ ਵਿੱਚ ਇਹਦੇ ਵਿੱਚ ਉਹਨਾਂ ਦਾ ਉਹ ਆ, ਦਿਖਾਈਏ ਤੁਹਾਨੂੰ। ਇਹਦੇ ਵਿੱਚ ਹੈਗਾ ਜੀ ਅਚਾਰ, ਅਚਾਰ ਪਾ ਕੇ ਰੱਖਿਆ ਹੋਇਆ ਜੀ ਆਪਣਾ। ਪੂਰਾ ਘੈਂਟ ਰੱਖਿਆ ਹੋਇਆ ਕੰਮ। ਇੱਥੇ ਮਾੜੀ ਮੋਟੀ ਜਿਹੀ ਇੱਕ ਅੱਧੀ ਹੋਰ ਚੀਜ਼ ਲਾਣੀ ਆ, ਉਹ ਲੱਗ ਜਾਂਦੀ ਆ। ਟੀਨਾਂ ਟੂਨਾਂ ਪਾਈਆਂ ਹੋਈਆਂ ਉੱਪਰ। ਉਹ ਦੇਖੋ, ਉਹ ਪੱਖੇ ਲਾਏ ਹੋਏ ਆ। ਬਾਈ ਆਏ ਆ, ਆਏਂ ਦੇਖ ਲਓ ਵੀ ਕਿਹੜਾ ਸੰਦਾ ਜਿਹੜਾ ਨਹੀਂ ਹੈਗਾ ਪੱਧਰ ਤੇ, ਕੱਲੀ ਕੱਲੀ ਚੀਜ਼। ਅੱਜ ਇੱਕ ਤੁਹਾਨੂੰ ਹੋਰ ਬੰਦਿਆਂ ਨਾਲ ਮਿਲਾਵਾਂਗੇ, ਉਹ ਲਾਣ ਆ ਰਹੇ ਆ ਆਟੋਮੈਟਿਕ ਮਸ਼ੀਨ ਵਾਲੇ ਨਹੀਂ ਹੁੰਦੇ ਵੀ ਮੋਟਰ ਆਪਣੇ ਆਪ ਚੱਲ ਜਾਂਦੀ ਆਟੋਮੈਟਿਕ। ਸਪੈਸ਼ਲ ਬੰਦਾ ਯੂਪੀ ਤੋਂ ਆ ਰਿਹਾ ਜੀ ਲਾਣ। ਦੇਖਦੇ ਆ ਜੀ ਫਿਰ ਕਿੱਦਾਂ ਕੀ ਹੁੰਦਾ, ਤੇ ਨਾਲੇ ਲਾਣ ਜਾਉਂਗੇ ਜੀਰੀ। ਆਪਾਂ ਵੀ ਸਿੱਖ ਲਈਏ ਦੋ ਕੁ ਕੰਮ, ਘਰਾਂ ਬੈਠੇ ਆ। ਇਹ ਇਹ ਦੂਜਾ ਘਰ ਹੈ ਜੀ। ਇਹ ਫਿਰ ਤਾਂ ਢਿੱਲੋਂ ਸਾਹਿਬ। ਹਾਂ ਢਿੱਲੋਂ ਸਾਹਿਬ,
ਕਿੰਨੀ ਹੋ ਗਈ ਯਾਰ?
ਹੈ
ਕਿੰਨੀ ਪੈਪ ਨਹੀਂ ਲੱਭ ਰਿਹਾ। ਇਹ ਮੈਂ ਪਤਾ ਕਰਦਾ ਲਾਲੀ, ਉਹ ਸ਼ਟਰ ਉਧਰ ਨੂੰ ਨਾ ਜਾਈਂ, ਉੱਧਰ ਝੁੰਡਾ ਬਹੁਤ ਹੈ।
ਆਹਾ ਆਹਾ ਜੀ,
ਇਹ ਲੇਜ਼ਰ ਲੈਵਲਰ।
ਇੱਕ ਉਧਰ, ਇੱਕ ਉਧਰ ਖੜਾ ਹੈ।
ਹਾਂ, ਇਹ ਆਪਾਂ ਨੂੰ ਆਇਆ ਪਤਾ ਕੰਪਨੀ ਵੱਲੋਂ ਚਲਾਉਣ ਵਾਸਤੇ।
ਇਹ ਕੰਪਨੀ ਵੱਲੋਂ ਚਲਾਉਣ ਵਾਸਤੇ ਆਇਆ ਪਤਾ।
ਹਾਂ, ਇਹ ਬਾਰਿਸ਼ ਕਰਕੇ ਆਉਣਾ ਉਹਨਾਂ ਨੇ।
ਠੀਕ ਹੈ, ਠੀਕ ਹੈ, ਠੀਕ ਹੈ।
ਆਪਾਂ ਸੀਜ਼ਨ ਚਲਾਇਆ ਪੂਰਾ, ਬਹੁਤ ਸੋਹਣਾ ਚੱਲਿਆ।
ਹਾਂ, ਵਧੀਆ ਚੱਲਿਆ।
ਬਾਕੀ ਇੱਧਰ ਇਹ ਛੋਟੀ ਟਰਾਲੀ, ਉੱਧਰ ਉਹ ਖੜੇ ਆ, ਉਹ ਤੂੜੀ ਵਾਲੀਆਂ ਖੜੀਆਂ ਮਸ਼ੀਨਾਂ ਜਿਹੀਆਂ ਖੜੀਆਂ। ਦਵਾਈ ਭਰਿੰਡਾ ਬਹੁਤ ਹੋ ਗਈਆਂ। ਉਹ ਗਰਾਜ ਆ ਜੀ ਇਹਨਾਂ ਦਾ ਸਾਹਮਣੇ, ਆਹ ਗਰਾਜ ਆ। ਇੱਥੇ ਜੇ ਕੋਈ ਮਿੱਤਰ ਵਗੈਰਾ ਕੋਈ ਆਉਂਦਾ ਹੈ, ਉਹ ਇੱਧਰਲੇ ਪਾਸੇ ਬਹਿ ਜਾਂਦੇ ਆ। ਚਲੋ ਜੀ, ਚੱਲਦੇ ਹਾਂ ਜੀ ਆਪਾਂ ਅੱਗੇ। ਆਹ ਦੇਖੋ, ਜਿਹੜੀ ਨਾ ਉਹ ਜੀਰੀ ਲਾਈ ਵੀ ਹੁੰਦੀ ਆ, ਕਿਤੇ ਨਹੀਂ ਲੱਗਦੀ। ਆਹ ਲਓ, ਸਾਰੇ ਸੁੱਕ ਗਏ। ਇੱਥੇ ਤੇ ਐਂ ਪੱਟਦੀ ਆ ਉਹ ਮਸ਼ੀਨ, ਐਂ ਲਾ ਦਿੰਦੀ ਆ ਪੂਰੀ ਮਿੱਟੀ, ਮਿੱਟੀ ਨਾਲ ਪੱਟ ਕੇ ਲਾਉਂਦੀ ਆ ਉਹ ਮਸ਼ੀਨ। ਬਾਕੀ ਤੁਹਾਨੂੰ ਦਿਖਾਵਾਂਗੇ ਅੱਜ। ਆਹ ਸਾਰੇ ਪਾਸੇ ਜੀਰੀ ਗਿਰੀ ਹੋਈ ਆ। ਆ ਜੀ ਆਪਣਾ ਸਪਰੇਅ ਰੇ ਰੇ ਰੂ ਜਿਹਾ ਉਹ ਕਰਨੇ ਵਾਲਾ, ਉੱਧਰ ਉਹ ਕੰਡਾ ਪਿਆ ਹੈ। ਇੱਧਰ ਤੁਹਾਨੂੰ ਹਰੇਕ ਚੀਜ਼, ਹਰੇਕ ਟੂਲ, ਠੀਕ ਹੈ ਜੀ, ਹਰੇਕ ਚੀਜ਼ ਤੁਹਾਨੂੰ ਦੇਖਣ ਨੂੰ ਮਿਲੂਗੀ ਉਰੇ। ਇਹ ਭਰਿੰਡਾਂ ਬਹੁਤ ਆ, ਲੜ ਵੀ ਨਹੀਂ ਜਾਂਦੇ ਕਿਤੇ। ਆਹ ਦੇਖੋ ਜੀ, ਚਲੋ ਜੀ ਚੱਲਦੇ ਹਾਂ, ਭਰਿੰਡਾਂ ਨਾ ਕਿਤੇ ਲੜ ਪਵੇ ਰਹੇ ਹਾਂ। ਆ ਜਨਰੇਟਰ ਖੜੇ ਜੀ ਹੁਣ। ਬਾਈ ਜਿੰਨੇ ਵੀ ਤੁਸੀਂ ਆਹ ਦੇਖ ਰਹੇ ਨਾ, ਤੁਸੀਂ ਐਂ ਦੇਖਿਓ ਮਾੜਾ ਜਿਹਾ ਜੀਰੀ ਤੇ ਮਾੜੇ ਜਿਹੇ ਇਹਨਾਂ ਨੂੰ ਵਿਹਲੇ ਹੋਣ ਦਿਓ, ਕੱਲੀ ਕੱਲੀ ਚੀਜ਼ ਸਾਫ਼ ਕਰ ਦੇਣੀ, ਧੋ ਕੇ ਐਨ ਪੂਰਾ ਇੱਕ ਨੰਬਰ ਉਹ ਕਰ ਦੇਣਾ। ਤੁਹਾਨੂੰ ਲੱਗੂਗਾ ਵੀ ਨਹੀਂ ਵੀ ਹਾਂ ਬਾਈ ਵੀ ਇੱਥੇ ਇੰਨੀ ਮਿੱਟੀ ਦੀ ਵੀ ਆਹ ਇੰਨਾ ਕੂੜਾ ਕੁਆੜ ਜਾਂ ਗੰਦ ਜਿਹਾ। ਇਹ ਦੂਆ ਘਰ, ਇਹ ਆਪਣਾ ਰਹਿਣੇ ਵਾਲਾ ਘਰ ਹੈ ਜੀ। ਉਹ ਇਹ ਸਾਰਾ ਉਹ ਉੱਥੇ ਉਹ ਉੱਥੇ ਕਰੀ ਇੱਕ ਆਹ ਘਰ ਹੈ ਜੀ, ਠੀਕ ਹੈ ਜੀ। ਉਹ ਪਿੱਛੇ ਤੱਕ ਇਹ ਇਹ ਆਪਣਾ ਗਰਾਜ ਹੋ ਗਿਆ, ਇਹ ਆਪਣਾ ਅਸਲੀ ਘਰ ਹੋ ਗਿਆ। ਅੱਗੇ ਤੁਹਾਨੂੰ ਦਿਖਾ ਦਿੰਦੇ ਆ ਹੁਣ। ਮਿਲਿਆ ਗਿਆ ਰਾਣੀ ਸੁੰਦਰਾ ਨੇ ਪੂਰੇ ਸ- ਸਵਾਦ ਲਿਆਉਣ ਤੇ ਨੇ
ਹਾਂ, ਵਧੀਆ ਚੀਜ਼ ਹੈ ਬਾਈ ਇਹ, ਵਧੀਆ ਚੀਜ਼ ਹੈ
ਹੈ। ਸੀਜ਼ਨ ਬਹੁਤ ਵਧੀਆ ਨਿਕਲਿਆ ਨਹੀਂ।
ਪੂਰਾ ਘੈਂਟ।
ਇੰਨੀ ਐ- ਇੰਨੀ ਉਮੀਦ ਹੈਗੀ ਤੀ ਕਿ ਨਹੀਂ ਤੀ ਮੈਂ ਇੰਨਾ ਵੀ ਇੰਨੇ ਲੋਕ ਇਹਨਾਂ ਨੂੰ ਪਸੰਦ ਕਰੂੰਗਾ ਜੀ?
ਨਾ ਪਤਾ ਤਾਂ ਉਮੀਦ ਵੱਧਦੀ ਸੀ ਹਲੀਬਨ ਥੋੜਾ ਜਿਹਾ ਕਹਿੰਦਾ ਚੱਕਰ ਪੈ ਗਿਆ ਸਾਡੀ ਪਨੀਰੀ ਕਿੰਨੀ ਤੇ ਜੇ ਪੌਦ ਨਾ ਖਰਾਬ ਹੁੰਦੀ ਫਿਰ ਤਾਂ
ਹਾਂ, ਪਨੀਰੀ ਤੇ ਹਾਂ, ਨਹੀਂ ਤਾਂ ਫਿਰ- ਫਿਰ ਤਾਂ ਬਹੁਤ ਹੋ ਜਾਣਾ ਤਾ ਨਾ ਪੰਗਾ ਹੀ। ਕਦੇ ਕੀਤੇ ਤੇ ਲਿਆ ਪਨੀਰੀ ਨਾ, ਕਦੇ ਕਿਸੇ ਦੇ ਉਹ ਕਰੋ ਮੈਨੂੰ ਤਾਂ ਹਨਾ ਵੀ ਦੇ ਦੇ ਪਨੀਰੀ ਹਨਾ।
ਹੂੰ, ਹੋਰ ਹੋਰ ਆਹੀ ਕੁਛ ਹੋਇਆ।
ਆਹੀ ਹੋਇਆ। ਪਹਿਲਾਂ ਸੰਧੂ ਵੀਰ ਨੇ ਸੋਹਣੀ ਮਦਦ ਕਰੀ ਹੈ ਨਾ। ਸੰਧੂ ਵੀਰ ਤੇ ਲੈ ਕੇ ਅੰਦਰ ਹੈ ਮੈਂ ਹਨਾ।
ਹਾਂ
ਆ ਹੁਣ ਉਹ ਲੈ ਕੇ ਗੋਗੀ ਲੈ ਕੇ ਆਇਆ ਕੱਲ, ਪਤਾ ਨਹੀਂ ਕਿੱਥੇ ਕਰਾਲੀ ਤੇ, ਕਰਾਲੀ ਤੇ ਜਾ ਕੇ ਪਨੀਰੀ ਲੈ ਕੇ ਆਇਆ, ਦੇਖ ਲਾ ਹੁਣ।
ਹੂੰ, ਲੈ ਲੈ ਕਿੰਨੀ ਦੂਰੋਂ ਦੂਰੋਂ।
ਉਹ ਆ ਗਿਆ ਸਾਡਾ ਮਾਸੜ, ਆ ਗਿਆ ਮਾਸੜ। ਡਿਊਟੀ ਨਹੀਂ ਜਾਂਦਾ ਅੱਜ?
ਤੂੰ ਬੰਦਾ ਠੀਕ ਨਹੀਂ ਹੈ।
ਨਾ ਮੂੰਹ ਨਾਲ ਚਲਾਇਆ, ਮੂੰਹ ਚ ਨਹੀਂ ਆਇਆ ਫਿਰ।
ਹਾਂ, ਆਏ ਕਤੇ ਹੋਊਗਾ,
ਡੀਜ਼ਲ ਯਾਰ ਦੇ ਇਲਾਜ ਹੀ ਕਰਦਾ ਤਾ
ਦਿਖਾ ਮੂੰਹ ਦਿਖਾ।
ਆਏ ਕਤੇ ਹੋਊਗਾ।
ਡੀਜ਼ਲ ਪੈਟਰੋਲ ਇਹਦਾ ਕੀ ਹੁੰਦਾ?
ਹਾਂ ਨਾ ਜਦ ਕੱਢਿਆ ਮਤਲਬ ਆਹ ਤੇਲ ਉਮਾ ਤੇ ਕਣਾ, ਪਹਿਲਾਂ ਤਾਂ ਮੂੰਹ ਚ ਆਇਆ ਹੋਣਾ ਮਾੜਾ ਮੋਟਾ।
ਇਹਨੂੰ ਮੁੱਕਾ ਮਾਰਨਾ ਮਾੜਾ ਜਿਹਦਾ ਮੂੰਹ ਚ ਆ ਜਾਂਦਾ, ਇਹਦਾ ਕੋਈ ਸਰੀਰ ਨੂੰ ਕੋਈ ਹਾਨੀਕਾਰਕ ਨਹੀਂ।
ਹੈਲੋ, ਅਹ ਕਿੱਥੇ ਕਾ ਗਏ ਤੁਸੀਂ?
ਚਲ ਹਾਨੀਕਾਰਕ ਤਾਂ ਨਹੀਂ ਹੈਗਾ, ਬਟ ਉਹ ਉਹ
ਰਸਤਾ ਨਹੀਂ ਲੱਭ ਰਿਹਾ।
ਕਿਆ ਬਾਈ ਤੁਹਾਨੂੰ ਲੋਕੇਸ਼ਨ ਭੇਜ ਦਿੰਦੇ ਆ।
ਹਾਂਜੀ, ਨਾ ਨਾ, ਤੁਸੀਂ ਰਜਿੰਦਰਗੜ੍ਹ ਚ ਪੁੱਛ ਲਓ ਕਿਸੇ ਨੂੰ ਵੀ ਦਿਲਪ੍ਰੀਤ ਦੇ ਘਰੇ ਜਾਣਾ। ਗੁਰਪਾਲ ਅੰਕਲ ਦੇ ਘਰੇ, ਤੁਸੀਂ ਗੁਰਪਾਲ ਫੌਜੀ ਦੇ ਘਰੇ ਜਾਣਾ।
ਮੈਂ ਲਿਆਉਣਾ ਜਾ ਕੇ, ਦੱਸ ਕਿੱਥੇ ਖੜਾ।
ਹਾਂ,
ਗੁਰਪਾਲ ਫੌਜੀ ਅੰਕਲ ਕਹਦੇ ਯਾਰ, ਕਿਹੜਾ ਨਹੀਂ ਜਾਣਦਾ। ਅੱਛਾ ਬਣਾ ਕੇ ਦਈ ਆ ਟਰਾਲੀ, ਟਰਾਲੀ ਇੱਕ ਨੰਬਰ ਬਣਾ ਕੇ ਦੇਤੀ ਹੈ
ਇਹਦੇ ਵਿੱਚ ਕਿਵੇਂ ਤੇਲ ਕੱਢਣ ਲੱਗ ਗਿਆ?
ਬੰਦੇ ਨੇ। ਇਹ ਮਿਲੀ ਹੈ ਫ੍ਰੀ ਹੈ ਇਹ ਟਰਾਲੀ, ਇਹ ਗਿਫਟ, ਇਹ ਹੁੰਦੇ ਗਿਫਟ ਬੋਲੇ ਬੋਲੇ ਹੈ।
ਹੈਂ, ਇਹ ਗਿਫਟ ਚਾਹੀਦੀ
ਕੋਈ ਗਿਫਟ ਦਿੰਦਾ ਸਾਲਾ ਸੀਨਰੀ ਹੈ, ਕੋਈ ਗਿ- ਕੋਈ ਗਿਫਟ ਦਿੰਦਾ ਕੁਛ।
ਉਹਨਾਂ ਨੂੰ ਮਰ
ਓਹੋ ਦੇਖ ਯਾਰ, ਧੱਕਾ ਦੇ ਦਰ ਮੈਨੂੰ
ਲੈ ਮੈਨੂੰ ਫੜਾ ਦੇ ਯਾਰ।
ਪੈਸੇ ਫੜ ਲੈ
ਲਿਹਾਜ਼ ਮਾਰ ਜਾਂਦੀ ਹੈ ਇਹਦੀ।
ਉਹ ਰੂਟਾਵੇਟਰ ਵੀ ਲੈ ਲਓ, ਕੰਪਨੀ ਵੱਲੋਂ ਆਇਆ ਵਾ, ਮੁੰਡੇ ਗਰੁੱਪ ਵੱਲੋਂ।
ਮੁੰਡੇ ਨੂੰ ਕਿਹੜੇ?
ਪਿੱਛੇ ਰੂਟਾਵੇਟਰ ਖੜਾ ਜਿਹੜਾ
ਉਹ ਵੀ ਗਿਫਟ ਹੈ ਲੈ।
ਦਸ ਫੁੱਟ।
ਅੱਛਾ ਆਹ ਵੀ ਗਿਫਟ ਮਿਲਿਆ ਵਾ, ਰੂਟਾਵੀਟਰ ਵੀ ਹੈ।
ਆੜੀ ਨੂੰ ਲੈ ਕੇ ਆ ਮੇਰਾ ਆੜੀ ਆ ਪੱਕਾ।
ਮੰਮੀ ਚਾਹ ਬਣਾਈ ਦੋ ਕੱਪ।
ਆਈ ਮਸ਼ੀਨ ਜਿਹੜੀ ਖਿੱਚਦੀ ਆ ਉਹਨੂੰ, ਆ ਮਿੱਟੀ ਦੇ ਸਮੇਤ ਖਿੱਚਦੀ ਹੈ ਨਾ। ਆਦੇ ਆ ਟੰਕ ਟਾਂਕੇ ਜਿਹੇ ਲੱਗੇ ਹੋਏ ਸਾਲੇ, ਮਿ- ਮਿੱਟੀ ਦੇ ਨਾਲ ਜੜ ਨੂੰ ਪੱਟਦੇ ਆ ਇਹ।
ਹੂੰ,
ਆ ਗਏ, ਮੈਂ ਕਹਿੰਦਾ ਬਾਈ ਆ ਗਏ, ਪਹਿਲੇ ਆਏ ਆ। ਲੈ ਵੀ ਬਾਈ ਉਹਨੀ ਪਹੁੰਚ ਗਏ।
ਉਹ ਪੈਪ ਕਿੱਥੇ ਲੱਗਿਆ?
ਆਟੋਮੈਟਿਕ ਮਸ਼ੀਨ ਵਾਲੇ ਬਾਈ, ਆਟੋਮੈਟਿਕ ਆਣ ਬਾਅਦ ਬਾਈ ਆਪਣਾ ਪਹੁੰਚਿਆ ਹੀ ਬਹੁਤ ਦੂਰ ਤੋਂ। ਬਾਈ ਸਤਿ ਸ਼੍ਰੀ ਅਕਾਲ ਜੀ।
ਕੀ ਹਾਲ ਚਾਲ ਹੈ ਬਾਈ ਜੀ?
ਠੀਕ ਠਾਕ ਜੀ, ਬਸ ਜੀ।
ਠੀਕ ਠਾਕ ਹੋ?
ਹੋਰ ਸੁਣਾਓ ਜੀ, ਠੀਕ ਠਾਕ ਹੋ?
ਕੀ ਹਾਲ ਚਾਲ ਹੈ ਤੁਲਾ ਸਾਹਿਬ, ਠੀਕ ਠਾਕ ਹੋ?
ਐਨ ਵਧੀਆ ਜੀ, ਵਧੀਆ ਜੀ, ਵਧੀਆ।
ਉਹ ਕੋਈ ਗੱਲ ਨਹੀਂ ਯਾਰ, ਮੇਰੇ ਵੀ ਇਹੋ ਜਿਹੇ ਹੱਥ ਨੇ। ਟੈਂਕ ਚਾੜਦੇ ਤੁਸੀਂ ਹੈਂ?
ਬਸ ਡੀਜ਼ਲ ਪਾ ਰਿਹਾ, ਬਸ ਇੱਕ ਮਿੰਟ ਦੇ।
ਆਹ ਸਕਰੀਨ ਤੇ
ਇਹ ਜਿਹੜੇ ਮਾਸਟਰ ਜੀ ਦਾ ਕਮਰਾ ਦੇਖੋ, ਇਹ ਬੜਾ ਹੀ ਇੱਕ ਨੰਬਰ ਚੀਜ਼।
ਸਕਰੀਨ ਤੇ ਦਿਖਾਉਂਦਾ ਹੋਣਾ ਵੀ ਐਂਪੀਅਰ ਕਿੰਨੇ ਲੈਂਦੀ ਆ ਮੋਟਰ। ਸਕਰੀਨ ਤੇ ਨਹੀਂ ਦਿਖਾ ਰਹੀ ਆ। ਤੁਸੀਂ ਕਿੰਨੇ ਸੈੱਟ ਕਰੇ ਨੇ? ਅੱਛਾ, ਪੰਜ ਤੋਂ ਸੱਤ ਦਾ ਫਰਕ ਰੱਖਿਆ ਕਰੋ, ਬਾਹਲਾ ਫਰਕ ਨਾ ਰੱਖਿਆ ਕਰੋ, ਪੰਜ ਤੋਂ ਸੱਤ ਦਾ।
ਲਾਈਟਾਂ ਲਾਈਆਂ ਹੋਈਆਂ, ਪੱਖੇ ਪਰ ਡਿਜ਼ਾਈਨ ਪਾਇਆ ਹੋਇਆ ਹੈ ਜੀ।
ਹਾਂਜੀ। ਨਹੀਂ, ਹੁਣ ਕਿੰਨੇ ਲੈਂਦੀ ਆ?
ਬਾਈ ਹੁਣੀ ਆਏ ਮੁਜ਼ੱਫਰਨਗਰ ਤੋਂ ਜੀ।
ਹੁਣ ਪੰਜਾਹ ਤਾਂ ਫਿਰ ਸਤਵੰਜਾ ਤੇ ਕਰ ਦੋ।
ਆਟੋਮੈਟਿਕ।
ਹਾਂ,
ਚਲੋ ਦੇਖਦਾ ਤਮਾਸ਼ਾ ਕੀ ਹੈ,
ਉਹ ਆ ਜਾਓ ਬਾਹਰ।
ਲਓ ਜੀ, ਸਟਾਰਟਰ ਸਟਾਰਟਰ ਲੱਗਣ ਲੱਗਿਆ ਹੈ।
ਕਰਨੀ ਹੈ ਤਾਂ ਤੁਹਾਨੂੰ ਨਾਭੇ ਵਾਲੀ ਮਸ਼ੀਨ ਦਾ ਕੰਮ ਸਾਰਾ ਹੈ, ਅਸੈਂਬਲੀ ਤਾਂ ਨਾਭੇ ਵਾਲੀ ਹੈ ਜੀ। ਅਲੱਗ ਅਲੱਗ ਕਰ ਦਿੰਦੇ ਆ। ਜੇ ਤੁਹਾਨੂੰ ਕੋਈ ਫੀਡਰ ਵਾਲੀ ਸਾਫਟ ਦੀ ਕੋਈ ਲੋੜ ਪਈ, ਉਹ ਸਾਡੇ ਕੋਲ ਪਈ ਹੈ ਜੀ।
ਗੋਗੀ ਬਾਈ ਥੋੜੀ ਨਾ ਆਹ ਫੜ ਲਓ।
ਫੀਡਰ ਵਾਲੀ ਸਾਫਟ ਨਾ ਸਾਡੇ ਕੋਲ ਤਾਂ ਉਹਨਾਂ ਦੂਜੀ ਆ ਗਈ ਇਕਵੰਜਾ ਇੰਚ ਦੀ। ਹਾਂ, ਅਸੀਂ ਨੇ ਪੱਤੀਆਂ ਸਿੱਧੀਆਂ ਲਾ ਕੇ ਵੈਸੇ ਹੀ ਭਰਾ ਦੇ ਇਹਦੇ ਤੋਂ।
ਲੈ ਲੈ ਲਓ ਮੈਨੂੰ।
ਪੱਤੀਆਂ ਵੀ ਵੱਧ ਹੋਣਗੀਆਂ।
ਮੇਰਾ ਹੱਥ ਤੇਜ਼ ਚੱਲਦਾ ਮੇਰਾ।
ਹੂੰ ਹੂੰ।
ਅਜੇ ਤਾਂ ਆਹ ਠੋਕਿਆ ਹੋਵੇ ਯਾਰ।
ਅਸਲ ਮੈਂ ਤੁਹਾਨੂੰ ਸਾਰੀ ਉਮਰ ਇਹੀ ਕੰਮ ਹੋ ਗਿਆ ਨਾ ਮੇਰਾ।
ਮਾੜਾ ਜਿਹਾ ਕਰਿਓ ਜੀ, ਗੱਲ ਕਰ ਲਓ।
ਜਿਹੜੇ ਆਪਣੇ ਛੋਟੇ ਸਟਾਰਟਰ ਨਹੀਂ ਹੁੰਦੇ ਮਿਸਤਰੀ ਜੀ, ਜਿਹੜੇ ਆਪਣੇ ਸਿੰਗਲ ਕੰਡਕਟਰ ਵਾਲੇ ਹੁੰਦੇ ਨੇ, ਉਹਨਾਂ 'ਚ ਵੀ ਲੱਗ ਜਾਂਦਾ, ਉਹ 'ਚ ਵੀ ਪ੍ਰੋਪਰ ਕੰਮ ਕਰਦਾ।
ਹਾਂ। ਹਾਂਜੀ।
ਨਹੀਂ ਵੀ ਉਹਨਾਂ 'ਚ ਪ੍ਰੋਪਰ ਕੰਮ ਕਰਦਾ, ਉਹਨਾਂ 'ਚ ਵੀ ਪ੍ਰੋਪਰ ਕੰਮ ਕਰਦਾ।
ਗੋਗੀ ਹਾਂ ਲਾ ਲਈ।
ਪਹਿਲਾਂ ਪਾ ਲਓ ਤੇ
ਹਾਂ, ਠੀਕ ਹੈ। ਲੈ ਆ ਛੱਡ ਮਾਰ ਜੀ ਘਰ ਸੇ ਮਾਈਕ ਲਿਆ ਕਰ ਆਪਣਾ ਫੋਨ ਦੇ, ਮੈਂ ਨਾਲ ਮੜ ਕੇ ਸ਼ੂਟ ਕਰ ਹੈ ਜਾਂ ਉੱਥੇ ਬੈਗ ਪਿਆ ਹੋਇਆ।
ਕਿੱਥੇ ਪਏ? ਹਾਂਜੀ ਬਾਬਾ ਜੀ। ਅੱਛਾ।
ਤੁਸੀਂ।
ਬਾਈ ਕਿੰਨਾ ਕੁ ਔਖਾ ਸੀਗਾ ਜੀ ਲਾਣਾ ਜੀ?
ਹਾਂ, ਕੋਈ
ਜਿਹੜੇ ਬੰਦੇ ਨੂੰ ਪਤਾ, ਜਿਹੜੇ ਬੰਦੇ ਨੂੰ ਨੌਲੇਜ, ਉਹਦੇ ਵਾਸਤੇ ਸੌਖਾ ਨਾ ਜੀ, ਹੈ ਨਾ ਜੀ, ਉਹਦੇ ਵਾਸਤੇ ਬਹੁਤ ਸੌਖਾ ਹੈ।
ਉਹਦੇ ਵਾਸਤੇ ਬਹੁਤ ਔਖਾ, ਬਹੁਤ। ਤੇਰੇ ਸਾਹਮਣੇ ਮਾੜਾ ਜਿਹਾ ਦੱਸਿਆ ਆਪਾਂ ਨੇ ਉਹਨੂੰ, ਉਹਨੇ ਭਜਨ
ਹਾਂਜੀ, ਕਿਆ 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 ਕਹਿੰਦੇ ਆ ਜੀ ਇਹਨੂੰ?
ਯਾਰ ਉਹਦਾ ਨਾਮ ਤਾਂ ਪਤਾ ਨਹੀਂ ਵੀਰੇ ਕੀ ਆ।
ਨਹੀਂ ਨਹੀਂ, ਉਹ ਮਤਲਬ ਉਹ ਵੀ ਜਿਹੜਾ ਆਟੋਮੈਟਿਕ ਆ, ਮਤਲਬ ਆਟੋਮੈਟਿਕ ਦਾ ਕੰਮ ਕਰਦਾ।
ਜਾਣੀ ਕਿ ਆਟੋਮੈਟਿਕ ਦਾ ਕੰਮ ਕਰਦਾ ਇਹ।
ਜੇ ਲਾਈਟ ਭੱਜ ਜਾਵੇ, ਦੁਬਾਰੇ ਲਾਈਟ ਆਊਗੀ ਤਾਂ ਆਪਣੇ ਆਪ ਚੱਲ ਜਾਏਗੀ ਮੋਟਰ
ਆਪਣੇ ਆਪ ਚੱਲ। ਆਟੋਮੈਟਿਕ ਆਪਾਂ ਨੇ ਖੋਲ ਦੇਣਾ ਨਾਲ ਤੇ।
ਹੈ।
ਆਟੋਮੈਟਿਕ ਲੱਗਿਆ ਵਾ, ਖੋਲ ਦੇਣਾ ਜਿੱਥੇ ਆਟੋਮੈਟਿਕ ਲੱਗਦਾ ਉੱਥੋਂ ਉਹੀ ਤਾਰਾਂ ਨੂੰ ਆਉਂਦਾ।
ਅੱਛਾ ਜੀ, ਠੀਕ ਠੀਕ ਹੈ। ਲੋ ਬਾਈ ਜੀ, ਜੇ ਕਿਸੇ ਨੇ ਮੇਰੇ ਵੀਰ ਭਾਈ ਨੇ ਲਵਾਉਣਾ ਹੋਇਆ ਤਾਂ ਸੰਪਰਕ ਕਰ ਸਕਦੇ ਆ।
ਤੇਰੇ ਸਾਹਮਣੇ ਲੱਗ ਗਿਆ ਕੰਮ।
ਰਜਿੰਦਰਗੜ੍ਹ ਤੋਂ ਆ ਜੀ ਬਾਈ, ਰਜਿੰਦਰਗੜ੍ਹ ਤੋਂ ਆ ਜੀ।
ਮੇਰਾ ਪਿੰਡ ਰਿਉਣਾ ਵੀਰੇ।
ਹੈ?
ਰਿਉਣਾ।
ਆਹ ਕਿੱਥੇ ਆ ਜੀ? ਉਹਨਾਂ ਕਿੱਥੇ ਆ?
ਹਾਂ, ਨਰਿੰਦਰਗੜ੍ਹ ਅੱਡੇ ਦੇ ਨਾਲ ਹੀ ਆਪਣਾ।
ਨਾਲੇ ਆ ਮਤਲਬ ਨੇੜੇ ਬਾਈ ਕੰਮ। ਠੀਕ ਹੈ ਜੀ।
ਚਲੋ ਜੀ, ਧੰਨਵਾਦ ਜੀ ਤੁਹਾਡਾ ਬਹੁਤ ਬਹੁਤ। ਬਾਈ ਜੀ, ਜਿਹੜੀ ਆਪਣੀ ਘਰ ਵਾਲੀ ਮੋਟਰ ਹੁੰਦੀ ਹੈ, ਉਹ- ਉਹਦਾ ਤਾਂ ਸਟਾਰਟਰ ਛੋਟਾ ਹੁੰਦਾ ਏ।
ਉਹਨੂੰ ਵੀ ਲੱਗ ਜਾਂਦਾ ਵੀਰੇ ਦੱਸ ਦੇ ਬਾਈ।
ਨਹੀਂ, ਇਹਦਾ ਬੜਾ ਆਹ ਸਟਾਰਟਰ ਇੱਕਣਾ, ਐਡਾ ਬੜਾ ਇੱਕਣਾ ਹੈ।
ਆ ਕਰਨਾ। ਉਹ ਤਾਂ ਦੇਖਦਾ ਹੀ ਤਾਂ ਮੈਨੂੰ ਪਹਿਲੇ ਦੇਖਦਾ ਤਾਂ ਵੀ ਤੁਸੀਂ ਪੜਾਕਾ ਪਾਉਂਗੇ ਭੈਣ ਚੋ। ਤੇ ਜੋੜ ਜੋੜ ਦੇਖ ਕੇ ਜੋੜ ਜੋੜ ਸੜ ਗਿਆ ਹੋਣਾ।
ਬਾਈ ਸਾਰੇ ਮੋਟਰਾਂ ਤੇ ਕਿਤੇ ਤੇ ਅੰਬ ਲੱਗਿਆ ਹੋਇਆ ਹੈ, ਕਿਤੇ ਅਮਰੂਦ ਲੱਗੇ ਹੋਏ ਆ, ਕਿਤੇ ਜਾਮਣਾਂ ਲੱਗੀਆਂ ਹੋਈਆਂ ਹੈ। ਘਰ ਦੇ ਇੱਕ ਚੀਜ਼ ਆ, ਸਾਰੀ ਘਰ ਦੀ ਚੀਜ਼ ਖਾਓ ਆਪਣਾ, ਕੋਈ ਉਹ ਨਹੀਂ।
ਕੋਈ ਨਹੀਂ, ਕੋਈ ਨਹੀਂ, ਉਹ ਕੋਈ ਨਹੀਂ।
ਕਿੰਨੀ ਠੰਡੀ ਹਵਾ ਚੱਲਦੀ ਆ। ਮੈਂ ਕਿਹਾ, ਮੈਂ ਪੁੱਛ ਰਿਹਾ ਸੀਗਾ ਬਾਈ, ਜੇਕਰ ਜਿਹੜੀ ਆਪਣੀ ਘਰਾਂ ਮੋਟਰ ਲੱਗਦੀ ਆ, ਉਹਨਾਂ ਦੇ ਜਿਹੜੇ ਸਟਾਰਟਰ ਆ ਉਹ ਛੋਟੇ ਹੁੰਦੇ ਆ।
ਹਾਂ ਹਾਂ, ਉਹ ਵੀਰੇ ਸੁੱਕਾ ਹੁੰਦਾ, ਛੋਟਾ ਹੁੰਦਾ, ਬੋਪਰ ਆਏ ਚ ਆਉਂਦਾ ਉਹ ਵੀ।
ਹਾਂਜੀ ਹਾਂਜੀ, ਇਹ ਫਿਰ ਇਹਦੇ ਬੜੇ ਕਾਤੇ ਆ? ਇਹ- ਇਹ- ਇਹਦਾ ਇਹਦਾ ਐਡਾ ਸਟਾਰਟਰ ਕਾਤੇ ਆ?
ਇਹ ਬਈ ਇਹ ਵੀਰੇ ਬੜੀਆਂ ਨੇ ਮੋਟਰਾਂ।
ਅੱਛਾ ਨਾ, ਅੱਛਾ ਉਹ ਨਹੀਂ ਚੱਲੂਗੇ ਨਾ।
ਹਾਂ, ਇਹ ਵੱਡੀਆਂ ਮੋਟਰਾਂ ਨਾ, ਤਾਂ ਕਰਕੇ ਇਹ ਵੱਡੀਆਂ ਨੇ ਨਾ ਮੋਟਰਾਂ, ਵੱਡੀਆਂ ਮੋਟਰਾਂ ਕਰਕੇ ਫਿਰ ਤੈਨੂੰ ਪਤਾ ਹੀ ਹੈ।
ਅੱਛਾ, ਤਾਂ ਕਰਕੇ। ਠੀਕ ਹੈ, ਠੀਕ ਹੈ। ਠੀਕ ਹੈ, ਠੀਕ ਹੈ। ਓਕੇ ਜੀ, ਓਕੇ। ਇਹ ਤਾਰਾਂ ਜ਼ਿਆਦਾ ਪਤਲੀਆਂ ਨਹੀਂ ਹੈਗੀਆਂ ਕਿ ਨਹੀਂ?
ਹਾਂ,
ਠੀਕ ਹੈ।
ਉਹ ਇਹ ਤਾਂ ਚੱਲੇ ਜਾਂਦੇ ਆ ਵੀਰੇ, ਇਹ ਤਾਂ ਕੋਈ ਇਹਨਾਂ ਵਰਗਾ ਕਿਹੜਾ ਐਡਾ ਲੋਡ ਪੈਂਦਾ।
ਅੱਛਾ, ਲੋੜ ਹੈ ਪੈਣਾ ਨਹੀਂ ਪੈਣਾ। ਠੀਕ ਹੈ, ਠੀਕ ਹੈ।
ਇਹਨਾਂ ਪਰ ਕੋਈ ਐਡਾ ਲੋਡ ਨਹੀਂ ਪੈਂਦਾ, ਚੱਲੀ ਜਾਂਦੀਆਂ ਨੇ ਇਹ।
ਠੀਕ ਹੈ, ਠੀਕ ਹੈ।